ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮੂੰਗਰੇ। ਤੇ ਇੱਥੇ ਮੈਂ ਮੂੰਗਰੇ ਪੰਜ ਸੌ ਗ੍ਰਾਮ ਮੂੰਗਰੇ ਲਏ ਸੀ ਤੇ ਮੂੰਗਰੇ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਤੋੜ ਲਿਆ ਸੀ ਤੇ ਇੰਨੇ ਐਡੇ ਛੋਟੇ ਛੋਟੇ ਪੀਸ ਕਰ ਲਏ ਸੀ। ਮੂੰਗਰਿਆਂ ਨੂੰ ਤੋੜ ਕੇ ਤੋੜ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਿਆ ਸੀ। ਤੇ ਇੱਥੇ ਪਾਵਾਂਗੇ ਆਪਾਂ ਆਲੂ। ਆਲੂ ਤਿੰਨ ਮੈਂ ਆਲੂ ਕੱਟ ਲਏ ਸੀ ਤੇ ਆਲੂਆਂ ਨੂੰ ਕੱਟ ਕੇ ਮੈਂ ਪਾਣੀ ਵਿੱਚ ਭਿਓਇਆ ਸੀ। ਤੇ ਇੱਥੇ ਪਾ ਦੇਵਾਂਗੇ ਆਪਾਂ ਪਿਆਜ਼। ਦੋ ਪਿਆਜ਼ ਕੱਟ ਲਏ ਸੀ ਮੈਂ ਤੇ ਇਹ ਦੋ ਹੀ ਟਮਾਟਰ ਪਾਵਾਂਗੇ। ਤੇ ਇੱਥੇ ਆਪਾਂ ਪਾਵਾਂਗੇ ਅਦਰਕ ਅਦਰਕ ਲਸਣ ਤੇ ਹਰੀਆਂ ਮਿਰਚਾਂ। ਗੈਸ ਉੱਪਰ ਆਪਾਂ ਕੜਾਈ ਰੱਖਤੀ ਸੀ, ਕੜਾਈ ਦੇ ਵਿੱਚ ਆਪਾਂ ਤੇਲ ਪਾ ਦੇਵਾਂਗੇ। ਮੂੰਗਰੇ ਨੂੰ ਬਣਾਵਾਂਗੇ ਆਪਾਂ ਸਰੋਂ ਦੇ ਤੇਲ ਦੇ ਵਿੱਚ ਤੇ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ, ਹੁਣ ਆਪਾਂ ਇੱਕ ਚਮਚਾ ਜੀਰੇ ਨੂੰ ਪਾ ਦੇਵਾਂਗੇ ਤੇ ਜੀਰਾ ਪਾ ਕੇ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਜੀਰਾ ਭੁੰਨ ਹੋ ਗਿਆ, ਹੁਣ ਇੱਥੇ ਆਪਾਂ ਪਾ ਦੇਵਾਂਗੇ ਜੀ ਅਦਰਕ ਤੇ ਲਸਣ। ਅਦਰਕ ਲਸਣ ਪਾ ਕੇ ਆਪਾਂ ਇਹਨਾਂ ਨੂੰ ਦੋ ਮਿੰਟ ਵਾਸਤੇ ਪਕਾ ਲਵਾਂਗੇ। ਹੁਣ ਆਪਾਂ ਪਾ ਦੇਵਾਂਗੇ ਪਿਆਜ਼। ਪਿਆਜ਼ਾਂ ਨੂੰ ਵੀ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਪਿਆਜ਼ਾਂ ਨੂੰ ਭੁੰਨ ਲਿਆ ਸੀ, ਇੱਕ ਚਮਚਾ ਆਪਾਂ ਨਮਕ ਪਾ ਦੇਵਾਂਗੇ ਸਵਾਦ ਅਨੁਸਾਰ, ਇਹ ਤੋਂ ਵੀ ਘੱਟ ਕਾਲੀ ਮਿਰਚ, ਚਮ ਅੱਧੇ ਚਮਚੇ ਤੋਂ ਵੀ ਘੱਟ ਲਾਲ ਮਿਰਚ ਪਾ ਦੇਵਾਂਗੇ, ਇੱਕ ਚਮਚਾ ਧਨੀਆ ਪਾਊਡਰ, ਅੱਧੇ ਚਮਚੇ ਤੋਂ ਵੀ ਘੱਟ ਆਪਾਂ ਹਲਦੀ ਪਾ ਦੇਵਾਂਗੇ, ਇੱਕ ਚਮਚਾ ਹਰੀ ਮਿਰਚ। ਤੇ ਹੁਣ ਮਸਾਲੇ ਨੂੰ ਆਪਾਂ ਮਿਕਸ ਕਰ ਦੇਵਾਂਗੇ। ਮਸਾਲੇ ਮਿਕਸ ਹੋ ਗਏ ਸੀ, ਹੁਣ ਆਪਾਂ ਟਮਾਟਰ ਪਾ ਦੇਵਾਂਗੇ। ਟਮਾਟਰ ਪਾ ਕੇ ਦੋ ਕੁ ਮਿੰਟ ਆਪਾਂ ਇਹਨਾਂ ਨੂੰ ਮਸਾਲੇ ਨੂੰ ਭੁੰਨਾਂਗੇ। ਦੋ ਤਿੰਨ ਮਿੰਟ ਹੋ ਗਏ ਸੀ, ਮਸਾਲਿਆਂ ਨੂੰ ਆਪਾਂ ਭੁੰਨਦੇ ਹਾਂ ਤੇ ਮਸਾਲੇ ਦੇ ਵਿੱਚ ਆਪਾਂ ਹੁਣ ਆਲੂ ਪਾ ਦੇਵਾਂਗੇ। ਆਲੂ ਪਾ ਕੇ ਮਸਾਲਾ ਚੰਗੀ ਤਰ੍ਹਾਂ ਭੁੰਨ ਜੇਗਾ। ਤੇ ਹੁਣ ਆਪਾਂ ਇਹਨੂੰ ਪੰਜ ਸੱਤ ਮਿੰਟ ਆਲੂ ਪਾ ਕੇ ਮਸਾਲੇ ਨੂੰ ਤੇ ਆਲੂਆਂ ਨੂੰ ਪਕਾ ਲਵਾਂਗੇ। ਤੇ ਇਹਨੂੰ ਆਪਾਂ ਹੁਣ ਢੱਕ ਕੇ ਪਕਾਵਾਂਗੇ।
ਆਲੂਆਂ ਨੂੰ ਆਪਾਂ ਚੈੱਕ ਕਰ ਲਵਾਂਗੇ। ਤਾਂ ਆਲੂਆਂ ਨੂੰ ਪੰਜ ਛੇ ਮਿੰਟ ਹੋ ਗਏ ਸੀ ਆਪਾਂ ਮਸਾਲਿਆਂ ਦੇ ਵਿੱਚ ਪਕਾਉਂਦੇ ਆ ਤੇ ਮਸਾਲਾ ਵੇਖੋ, ਟਮਾਟਰ ਵੀ ਚੰਗੀ ਤਰ੍ਹਾਂ ਗਲ ਗਏ ਤੇ ਆਲੂ ਵੀ ਕਾਫੀ ਜ਼ਿਆਦਾ ਪੱਕ ਚੁੱਕੇ ਆ। ਤੇ ਇਸ ਤਰ੍ਹਾਂ ਆਪਾਂ ਆਲੂ ਪਕਾ ਲਈਏ ਤੇ ਆਲੂ ਆਪਣੇ ਕੱਚੇ ਨਹੀਂ ਰਹਿੰਦੇ ਵੀ। ਤੇ ਆਲੂ ਕਾ ਅੱਗੇ ਨਾਲੋਂ ਕਾਫੀ ਜ਼ਿਆਦਾ ਪੱਕ ਗਏ ਤੇ ਹੁਣ ਇਹਦੇ ਵਿੱਚ ਆਪਾਂ ਮੂੰਗਰਿਆਂ ਨੂੰ ਪਾ ਦੇਵਾਂਗੇ। ਮੂੰਗਰੇ ਪਾ ਕੇ ਆਪਾਂ ਹੁਣ ਇਹਨਾਂ ਨੂੰ ਮਿਕਸ ਕਰ ਦਾਂਗੇ ਮਸਾਲੇ ਦੇ ਨਾਲ। ਇੱਥੇ ਮੈਂ ਗੈਸ ਦਾ ਫਲੇਮ ਲੋ ਕੀਤਾ ਸੀ ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ। ਮੂੰਗਰੇ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਮੂੰਗਰਿਆਂ ਚੋਂ ਕਾਫੀ ਸਾਰਾ ਪਾਣੀ ਨਿਕਲ ਆਇਆ ਹੈ ਤੇ ਮੂੰਗਰਿਆਂ ਦਾ ਤੁਸੀਂ ਕਲਰ ਦੇਖ ਸਕਦੇ, ਕਿੰਨਾ ਵਧੀਆ ਕਲਰ ਆਇਆ ਆ। ਤੇ ਮੂੰਗਰੇ ਉਹ ਹੀ ਵਧੀਆ ਲੱਗਦੇ ਜਿਹੜੇ ਮੂੰਗਰੇ ਹਰੇ ਹਰੇ ਬਣੇ ਦਿਖਣ। ਢੱਕ ਦੇਵਾਂਗੇ ਆਪਾਂ ਫੇਰ ਇਹਨਾਂ ਨੂੰ ਪੰਜ ਕੁ ਮਿੰਟ ਬਾਅਦ ਫੇਰ ਚੈੱਕ ਕਰ ਲਵਾਂਗੇ। ਮੂੰਗਰਿਆਂ ਨੂੰ ਚੈੱਕ ਕਰ ਲਵਾਂਗੇ। ਮੂੰਗਰੇ ਕੁੱਕ ਹੋ ਗਏ ਆ ਤੇ ਮੂੰਗਰਿਆਂ ਨੂੰ ਆਪਾਂ ਹੁਣ ਇਹਨਾਂ ਨੂੰ ਚੈੱਕ ਕਰ ਲੈਂਦੇ ਆ। ਆਹ ਦੇਖ ਸਕਦੇ ਤੁਸੀਂ, ਮੂੰਗਰੇ ਗਲ ਗਏ, ਆਲੂ ਵੀ ਗਲ ਗਏ ਤੇ ਮੂੰਗਰਿਆਂ ਦਾ ਕਲਰ ਦੇਖੋ ਤੁਸੀਂ, ਜਿਸ ਤਰ੍ਹਾਂ ਮੂੰਗਰਿਆਂ ਦਾ ਕਲਰ ਸੀ ਉਸੇ ਤਰ੍ਹਾਂ ਹੀ। ਕਈ ਮੂੰਗਰੇ ਕਮੈਂਟਾਂ ਤੇ ਲਿਖਦੇ ਮੂੰਗਰੇ ਸਾਡੇ ਕਾਲੇ ਹੋ ਜਾਂਦੇ, ਮੂੰਗਰੇ ਬਹੁਤ ਵਧੀਆ ਮੂੰਗਰੇ ਬਣ ਕੇ ਰੈਡੀ ਹੋਏ ਆ। ਤੇ ਥੋੜਾ ਜਿਹਾ ਇਹਦੇ ਵਿੱਚ ਪਾ ਦਿੰਦੇ ਆ ਗਰਮ ਮਸਾਲਾ। ਗਰਮ ਮਸਾਲਾ ਪਾ ਕੇ ਆਪਾਂ ਹੁਣ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ। ਮੂੰਗਰੇ ਨੂੰ ਆਪਾਂ ਪਲੇਟ ਵਿੱਚ ਪਾ ਦੇਵਾਂਗੇ।
ਜੇ ਤੁਹਾਨੂੰ ਆਲੂ ਮੂੰਗਰਿਆਂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਮੂੰਗਰੇ ਤੁਸੀਂ ਦੇਖ ਸਕਦੇ ਕਿੰਨੇ ਲਾਜਵਾਬ ਮੂੰਗਰੇ ਬਣ ਕੇ ਰੈਡੀ ਹੋਏ ਆ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।